ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗਿੱਦੜਬਾਹਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਜਿੱਥੇ ਜੋ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਨਸ਼ੇ ਨੂੰ ਖਤਮ ਕਰਨ ਲਈ ਜੋ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਪੰਜਾਬ ਦੇ ਕਈ ਪਿੰਡਾਂ ਵਿੱਚ ਹਾਲੇ ਵੀ ਨਸ਼ਾ ਕਰਨ ਵਾਲੇ ਨਸ਼ਾ ਕਰਨ ਤੋਂ ਰੁਕਣ ਦਾ ਨਾਂ ਨਹੀਂ ਲੈ ਰਹੇ। ਅਤੇ ਇਸੇ ਦੇ ਮੱਦੇਨਜ਼ਰ ਜੋ ਪਿੰਡ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਇੱਥੇ ਦੱਸਿਆ ਜਾ ਰਿਹਾ ਕਿ ਪਿੰਡ ਦੇ ਹਰ ਇੱਕ ਕੋਨੇ ਵਿੱਚ ਜੋ ਕਿ ਨਸ਼ਾ ਕਰਨ ਵਾਲੇ ਨੌਜਵਾਨ ਤੁਹਾਨੂੰ ਮਿਲਣਗੇ ਅਤੇ ਇਸ ਨੂੰ ਲੈ ਕੇ ਜੋ ਹੈ ਕਿ ਗਿੱਦੜਬਾਹਾ ਦੇ ਜੋ ਪੀੜਤ ਪਰਿਵਾਰ ਦੀਆਂ ਔਰਤਾਂ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਚੁੱਕੇ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਬੜੀ ਤੇਜ਼ੀ ਨਾਲ ਨਸ਼- ਪੰਜਾਬ ਤੋਂ ਨਸ਼ਾ ਖਤਮ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮੁਖ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗਿੱਦੜਬਾਹਾ ਵੀ ਜੋ ਹੈ ਕਿ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿੱਥੇ ਪਿੰਡ ਵਿੱਚ ਨੌਜਵਾਨਾਂ ਦੀਆਂ ਬਰਾਤਾਂ ਨਿਕਲਣੀਆਂ ਚਾਹੀਦੀਆਂ ਸਨ, ਪਰ ਉਸ ਦੇ ਬਾਵਜੂਦ ਇੱਥੇ ਜੋ ਨੌਜਵਾਨਾਂ ਦੀਆਂ ਅਰਥੀਆਂ ਨਿਕਲ ਰਹੀਆਂ ਹਨ। ਅਤੇ ਤੁਹਾਨੂੰ ਦੱਸਿਆ ਕਿ ਪੂਰੇ ਰੋਸ ਪ੍ਰਦਰਸ਼ਨ ਲੈ ਕੇ ਹੋਰ ਕੀ ਕੁਝ ਕਹਿਣਾ ਸੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗਿੱਦੜਬਾਹਾ ਦੀਆਂ ਪੀੜਤ ਪਰਿਵਾਰ ਦੀਆਂ ਔਰਤਾਂ ਦਾ, ਆਓ ਉਹ ਵੀ ਸੁਣਦੇ ਹਾਂ।
ਚਿੱਟਾ ਗੋਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੱਜ ਦੀ ਸਰਕਾਰ ਮੁਰਦਾਬਾਦ, ਅੱਜ ਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨੇ ਤੇ ਐ ਬੈਠੇ ਆ ਬਾਈ ਜੀ, ਇੱਕ ਤਾਂ ਮੇਰਾ ਊਂ ਮੁੱਕ ਗਿਆ, ਇੱਕ ਜਮਾ ਮੁੱਕਣ ਵਾਲਾ ਹੀ ਪਿਆਗਾ।
ਪੰਜਾਬ ਸਰਕਾਰ।
ਚਿੱਟਾ, ਗੋਲੀਆਂ, ਵਾਧੂ ਟੀਕੇ ਟੱਲੇ, ਨਸ਼ਾ ਇੱਥੇ ਮੋੜ ਤੇ ਵਿਕਦਾਗਾ, ਵਾਧੂ ਸ਼ਰੇਆਮ ਹੀ ਵਿਕਦਾਗਾ। ਅਸੀਂ ਐ ਲਾਇਆ ਧਰਨਾ ਵੀ ਸਾਡੇ ਜਿਹੜੇ ਨਿੱਕੇ ਬੱਚੇ ਆ ਉਹ ਬਚਾਓ। ਸਾਡੀ ਹੱਥ ਬੰਨ ਕੇ ਬੇਨਤੀ ਆ। ਇੱਥੇ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਬਾਈ ਜੀ ਵੀ ਕੋਈ ਸਰਕਾਰਾਂ ਇੱਥੇ ਆਉਂਦੀਆਂ, ਸਾਨੂੰ ਤਾਂ ਜਮਾ ਹੀ ਨਹੀਂ ਪਤਾ ਲੱਗਦਾ। ਜੇ ਆਉਂਦੇ ਤਾਂ ਆ ਕੇ ਮਾੜਾ ਜਿਹਾ ਮੁੜ ਜਾਂਦੇ ਉਹਦੀ ਬੱਸ। ਤੇ ਮੈਂ ਕਿਹਾ ਸਾਰੇ ਸਾਰੀਆਂ ਜਿਹੜੀਆਂ ਟੋਟਲ ਬੈਠੀਆਂ ਨਾ, ਇੱਕ ਇੱਕ ਪੁੱਤ ਸਭ ਦਾ ਗਿਆ, ਇੱਕ ਇੱਕ ਸੈਂਟਰ 'ਚ ਬੈਠੇ ਆ। ਆ ਮੇਰੀ ਪੋਤੀ ਆ, ਮੈਂ ਪਾਲਣਾ ਕਰਦੀ ਆ, ਮੇਰੇ ਘਰੋਂ ਬਜ਼ੁਰਗ ਆ।
ਮੇਰਾ ਵੀ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਸ਼ਾ ਵਿਰੁੱਧ ਅਸੀਂ ਅੱਜ ਇਕੱਠੇ ਹੋਏ ਹਾਂ ਇੱਥੇ, ਕਿ ਨਸ਼ਿਆਂ ਦੇ ਵਿਰੁੱਧ ਸਰਕਾਰ ਲੜ ਸਕੇ, ਕਿ ਸਾਡੇ ਬੱਚਿਆਂ ਦੀ ਜਾਨ ਬਖਸ਼ ਦੇਵੇ, ਕਿ ਸਾਡੇ ਇੱਕ ਬੱਚਾ, ਕਿਸੇ ਦੇ ਦੋ ਬੱਚੇ ਆ, ਸਾਰੇ ਨਸ਼ਾ ਕਰਦੇ ਹੈਗੇ ਆ, ਚਿੱਟਾ ਲਾਉਂਦੇ ਆ। ਸਾਡੇ ਕੋਲ ਝਾੜੀਆਂ ਹੈਗੀਆਂ ਕਿ ਉਹ ਉੱਥੇ ਵਿਹਲੀ ਝਾੜੀਆਂ ਦੇ ਵਿੱਚ ਕਿ ਕਮਰੇ ਛੋਟੇ ਛੋਟੇ ਜਿਹੇ ਬਣੇ ਹੋਏ ਆ, ਉਹਦੇ ਵਿੱਚੋਂ ਅਸੀਂ ਲਾਸ਼ਾਂ ਚੱਕ ਚੱਕ ਲਈ ਆਉਂਦੇ ਬੱਚਿਆਂ ਦੀਆਂ, ਕਿ ਸਾਡੀ ਕੋਈ ਸੁਣਾਈ ਨਹੀਂ ਹੁੰਦਾ। ਜੇ ਅਸੀਂ ਸਰਕਾਰ ਨੂੰ ਕਹਿ ਦਿੰਦੇ ਆ ਤੇ ਆਪਣੇ ਪ੍ਰਸ਼ਾਸਨ ਨੂੰ ਜਾ ਕੇ ਸ਼ਿਕਾਇਤ ਕਰਦੇ ਆ ਕਿ ਪ੍ਰਸ਼ਾਸਨ ਆਉਂਦੀ ਹੈ, ਉਹਨੂੰ ਵੀ ਕਹਿ ਜਾਂਦੀ ਹੈ ਵੀ ਗੇੜਾ ਮਾਰਿਓ ਤੁਸੀਂ ਥਾਣੇ ਆ ਜਾਓ, ਤੇ ਸਾਨੂੰ ਵੀ ਕਹਿ ਜਾਂਦੀ ਵੀ ਤੁਸੀਂ ਥਾਣੇ ਆ ਜਾਓ। ਉਹਨਾਂ ਨੇ ਜਾਣਾ ਨਹੀਂ, ਅਸੀਂ ਦੋ ਚੱਕਰ ਕੱਢ ਕੇ ਫੇਰ ਆ ਜਾਂਦੇ ਆ। ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਨਸ਼ੇ ਪੱਤੇ ਬੰਦ ਹੋਣੇ ਚਾਹੀਦੇ ਆ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਬਖਸ਼ ਦੇਵੇ ਸਰਕਾਰ। ਆਹੀ ਸਰਕਾਰ ਮੂਹਰੇ ਸਾਡੀ ਬੇਨਤੀ ਹੈ ਕਿ ਨਸ਼ੇ ਵਾਲਿਆਂ ਤੇ ਕਾਰਵਾਈ ਵੱਧ ਤੋਂ ਵੱਧ ਪਾਈ ਜਾ। ਕੋਈ ਅਣਗਿਣਤੀ ਘਰ ਹੈ, ਕੋਈ ਸਮਝ ਹੀ ਨਹੀਂ ਆਉਂਦੀ। ਜੇ ਬੰਦਿਆਂ ਨੂੰ ਲੈ ਜਾਂਦੇ ਚੱਕ ਕੇ ਤਾਂ ਬੁੜੀਆਂ ਮਗਰੋਂ ਵੇਚਣ ਲੱਗ ਜਾਂਦੀਆਂ। ਹਾਂ, ਬੁੜੀਆਂ ਵੇਚਦੀਆਂ ਖੁਦ ਆਪ, ਬੰਦਿਆਂ ਨੂੰ ਲੈ ਜਾਂਦੇ ਜੋ ਪੁਲਿਸ ਚੱਕ ਕੇ ਮਹੀਨਾ ਵੀਹ ਦਿਨ ਰਹਿੰਦੇ ਆ, ਪੈਸੇ ਦੇ ਕੇ ਫੇਰ ਛੁਡਾ ਲਿਆਉਂਦੀਆਂ ਤੇ ਫੇਰ ਬੰਦੇ ਵੇਚਦੇ ਆ। ਹਾਂ, ਸਾਡੀ ਹੱਥ ਬੰਨ੍ਹ ਕੇ ਬਸ ਇਹੀ ਬੇਨਤੀ ਹੈ ਕਿ ਸਾਡੀ ਇੰਨੀ ਕੁ ਆਵਾਜ਼ ਜ਼ਰੂਰ ਸਰਕਾਰ ਸੁਣੇ ਕਿ ਸਰਕਾਰ ਸਾਡੀ ਮਦਦ ਕਰ ਸਕੇ। ਹੈਂ।
ਅਸੀਂ ਨਸ਼ਿਆਂ ਬਾਰੇ ਹੀ ਬੈਠੇ ਵੀਰੇ। ਮੁੰਡਾ ਹੈ ਮੇਰਾ ਚੌਵੀ ਪੱਚੀ ਸਾਲ ਦਾ ਮੁੰਡਾ, ਦੋ ਵਾਰਾਂ ਵਿਆਹ ਕਰਤੇ, ਨਸ਼ਿਆਂ ਕਰਕੇ ਹੀ ਘਰ ਉੱਜੜ ਗਿਆ ਉਹਦਾ। ਬੱਚੀ ਸੀ, ਉਹਨਾਂ ਨੇ ਬੱਚੀ ਵੀ ਮਾਰ ਲਈ ਨਸ਼ਿਆਂ ਕਾਰਨ। ਹੁਣ ਆਪ ਮਰਨ ਕਿਨਾਰੇ ਪਿਆ। ਹੁਣ ਕਦੇ ਤਾਂ ਮੈਂ ਮੁੰਡੇ ਨਹੀਂ ਭੱਜ ਕੇ ਜਾਂਦੀ ਹਾਂ, ਕਦੇ ਮੈਂ ਇੱਥੇ ਸਾਂਭ ਲੂੰਦੀ ਹਾਂ। ਭੈਣਾਂ ਨਾ ਮੈਨੂੰ ਘਰੇ ਟਿਕਣ ਦਿੰਦੀਆਂ, ਨਾ ਇੱਥੇ ਬੈਠੇ ਹੁਣ ਸਰਦਾ। ਮੁੰਡਾ ਘਰੇ ਮਰਨ ਵਾਲਾ ਪਿਆ। ਨਾਲ ਸਾਡੇ ਬੱਚਿਆਂ ਦੀ ਵੀ ਵੀਡੀਓ ਬਣਾਓ ਜਿਹੜੇ ਮਰੇ ਪਏ। ਕਿਸੇ ਦਾ ਆਪਰੇਸ਼ਨ ਹੋਇਆ ਪਿਆ ਬਾਂਹ ਦਾ, ਬਾਂਹ ਸੜ ਗਈ, ਟੀਕਾ ਲਾ ਕੇ ਗੋਲੀਆਂ ਲਾ ਲੈਂਦੇ ਆ। ਕੋਈ ਕਿਵੇਂ ਪਿਆ, ਕੋਈ ਕਿਵੇਂ ਪਿਆ, ਕਿਸੇ ਦੀ ਲੱਤ ਪ- ਪੱਕੀ ਪਈ ਆ। ਮੁੰਡੇ ਵੇਖੋ ਜਾ ਕੇ, ਉਹਨਾਂ ਦੀ ਵੀ ਨਾਲ ਵੀਡੀਓ ਬਣਨੀ ਚਾਹੀਦੀ ਆ। ਵੀ ਮੈਂ ਤੇ ਇਹ ਕਹਿਣੀ ਆ ਵੀ ਉਹਨੇ ਹੀ ਤਾਂ ਲਾਉਣ ਵਾਲੇ ਆ, ਨਸ਼ਾ ਕਰਨ ਵਾਲੇ ਆ, ਉਹਨੇ ਹੀ ਵੇਚਣ ਵਾਲੇ ਆ। ਹੁਣ ਕੀ ਪਤਾ ਇਹਨਾਂ ਨੂੰ ਮਿੰਟ ਦੀ ਘਰੋਂ ਨਿਕਲਦੇ ਜਾਂਦੇ ਆ ਜਵਾਕ ਤੇ ਬੇਹੋਸ਼ ਹੋ ਕੇ ਆ ਕੇ ਦੁਬਾਰਾ ਘਰੇ ਡਿੱਗਦੇ ਜਾਂਦੇ ਆ। ਜੇ ਬੁੜੀਆਂ ਬੋਲਦੀਆਂ, ਮਾਵਾਂ ਬੋਲਦੀਆਂ, ਘਰ ਵਾਲੀਆਂ ਅਗਲੀਆਂ ਛੱਡ ਕੇ ਉੱਠ ਜਾਂਦੀਆਂ। ਜਵਾਕ ਜਿਨ੍ਹਾਂ ਦੇ ਹੈਗੇ ਆ ਉਹ ਦਾਦੀਆਂ ਦੇ ਪੱਲੇ ਪਾ ਜਾਂਦੇ ਆ। ਤੇ ਹੁਣ ਜਵਾਕਾਂ ਨੂੰ ਜੇ ਘਰੇ ਆਇਆਂ ਨੂੰ ਕਹਿਣੇ ਆ ਵੀ ਤੁਹਾਡਾ ਕੀ ਖਾਦਾ, ਤੁਹਾਡਾ ਮੂੰਹ ਆਇਆ, ਝੱਗ ਨਿਕਲੀ ਜਾਂਦੀ ਆ। ਤੂੰ ਤਾਂ ਨਸ਼ੇ ਤੇ ਲਾਵੇਂਗੀ, ਨਸ਼ਾ ਮੇਰਾ ਕੁਛ ਨਹੀਂ ਕੀਤਾ, ਤੈਨੂੰ ਕੌਣ ਦਾ ਨਸ਼ਾ ਕੀਤਾ? ਮਿੰਟ ਅਸੀਂ ਪਰਸੋਂ ਵੇਖ ਗਏ, ਪੰਜ ਮੁੰਡੇ ਮਰ ਗਏ ਟੀਕਾ ਲਾ ਕੇ, ਤੇ ਅੱਜ ਵੀ ਕੋਈ ਮਰਿਆ, ਤੇ ਹੁਣ ਦੋ ਤਿੰਨ ਜਮਾ ਅੰਤ ਦੇ ਹੋਏ ਪਏ ਆ ਜਮਾ। ਹੁਣ ਜੇ ਮੇਰਾ ਮੁੰਡਾ ਜਾ ਕੇ ਮੈਂ ਨਹੀਂ ਵੀਡੀਓ ਵੇਖੋ ਬਣਾਓ ਮੇਰੇ ਮੁੰਡੇ ਦੀ ਵੀ ਮੰਜੇ ਤੇ ਪਿਆ। ਇੱਕ ਨੂੰ ਰਾਤ ਪੁਲਿਸ ਲੈ ਗਈ ਸੀ ਚੱਕ ਕੇ ਸਾਡੇ ਘਰਾਂ ਚੋਂ, ਉਹ ਵਿਚਾਰੇ ਨਸ਼ਾ ਕੀਤਾ ਨਹੀਂ, ਉਹ ਵੀ ਤੜਫੀ ਜਾਂਦਾ ਹੁਣ। ਨਸ਼ਾ ਨਹੀਂ ਕੀਤਾ ਤਾਂ ਵੀ ਮਰੇ ਆ। ਡੇ ਗਿੱਦੜ ਵਿੱਚ ਨਹੀਂ ਕੀਤੀ ਹੋਊਗੀ, ਖਬਰਾਂ ਸੁਣਦੇ ਆ, ਐ ਨਹੀਂ ਪਤਾ ਸੱਚ ਆ ਕਿ ਝੂਠ ਆ, ਪਰ ਖਬਰਾਂ ਸੁਣਦੇ ਆ, ਗਿੱਦੜਬਾਹੇ ਦੀ ਕੋਈ ਖਬਰ ਨਹੀਂ। ਗਿੱਦੜਬਾਹੇ ਚ ਤਾਂ ਇਧਰੋਂ ਵੇਚਣੋਂ ਹਟ ਜਾਣਗੇ, ਇਧਰਲੇ ਪਾਸੇ ਲੱਗੇ ਪਏ ਆ, ਇਧਰੋਂ ਚੱਕ ਲੈਣਗੇ, ਇਧਰਲੇ ਪਾਸੇ ਲੱਗੇ ਪਏ ਆ। ਸਾਨੂੰ ਨਹੀਂ ਪਤਾ ਕਿੱਥੋਂ ਮੁੰਡੇ ਲਿਆਉਂਦੇ ਆ, ਕਿੱਥੋਂ ਨਹੀਂ, ਲਾਈ ਤੁਰੇ ਜਾਂਦੇ ਆ। ਚਿੱਟਾ ਨਹੀਂ ਮਿਲਦਾ, ਗੋਲੀਆਂ ਲਾ ਲੈਣਗੇ, ਜੀਭ ਵਾਲੀਆਂ ਗੋਲੀਆਂ ਘੋਲ ਕੇ ਲਾ ਲੈਂਦੇ ਆ, ਕਦੇ ਕੁਛ ਲਾ ਲੈਂਦੇ ਆ, ਕਦੇ ਕੁਛ ਲਾ ਲੈਂਦੇ ਆ। ਸਾਨੂੰ ਪਰ ਇੰਨਾ ਪਤਾ ਵੀ ਮੁੰਡਾ ਬੇਹੋਸ਼ ਹੋ ਕੇ ਜਦੋਂ ਘਰੇ ਆ ਕੇ ਡਿੱਗਦਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਐਂ ਆਣੇ ਆ ਕੋਈ ਚੱਜ ਦਾ ਨਸ਼ਾ ਇੱਥੋਂ ਪੋਸਤ ਚਲਾ ਦੇਣ, ਜਵਾਕ ਬਚੇ ਤਾਂ ਰਹਿ ਜਾਣ। ਜਿਹੜੇ ਕੋਈ ਪੋਸਤ ਖਾਂਦੇ ਸੀ ਅੱਗੇ ਪੁਰਾਣੇ ਬੰਦੇ, ਰੋਟੀਆਂ ਵੀ ਖਾਂਦੇ ਸੀ, ਸਿਹਤ ਵੀ ਪਈ ਸੀ, ਉਹਨਾਂ ਨੂੰ ਕੋਈ ਆਂਦਾ ਨਹੀਂ ਸੀਗਾ। ਮੇਰਾ ਮੁੰਡਾ ਐਡਾ ਮੋਟਾ ਡਾਢਾ ਸੀ, ਮੇਰੇ ਨਾਲੋਂ ਕੱਦ ਵੀ ਉੱਚਾ ਸੀ। ਹੁਣ ਵੇਖੋ ਐਡਾ ਕਾ ਗੋਡੇ ਭਿੜਦੇ ਆ ਤੁਰਦੇ ਦੇ, ਐਦੂ ਵੀ ਲੱਤਾਂ ਜ਼ਿਆਦੇ ਸੁੱਕੀਆਂ ਪਈਆਂ, ਮੱਖੀ ਨਹੀਂ ਉੱਡਦੀ ਮੂੰਹ ਤੋਂ, ਮੱਖੀਆਂ ਡਾਈ ਜਾਂਦੀ ਸੀ ਦੁਬਾਰਾ ਜਦੋਂ ਮੈਨੂੰ ਬੁਲਾਇਆ ਗਿਆ। ਹੁਣ
ਜੀ ਚਿੱਟਾ ਗੋਲੀਆਂ ਬੰਦ ਕਰਨ ਵੀ ਬੱਚੇ ਨੌਜਵਾਨ ਗੱਭਰੂ ਸਾਡੇ ਹੱਥਾਂ 'ਚੋਂ, ਮੇਰੇ ਦਿਓਰਾਂ ਜੇਠਾਂ ਦੇ ਬੱਚੇ ਮੁੱਕੀ ਜਾਂਦੇ। ਸਸੀ ਮੇਰੇ ਤਾਂ ਹੈ ਹੀ ਨਹੀਂ ਕੋਈ ਕਾਕਾ, ਅਸੀਂ ਉਹਨਾਂ ਦਾ ਸਹਾਰਾ ਮੰਗਦੇ ਆਂ। ਤੇ ਉਹ ਵਿਚਾਰੇ ਹੁਣ ਇੱਕ ਦੇ ਐਡਾ ਆਪਰੇਸ਼ਨ ਕੀਤਾ ਪਰਸੋਂ ਚੌਥੇ ਹੀ, ਚਾਲੀ ਪੰਜਾਹ ਹਜ਼ਾਰ ਰੁਪਇਆ ਉਹਨਾਂ ਦਾ ਲੱਗ ਗਿਆ, ਉਹ ਬੇਕਾਰ ਹੋ ਗਿਆ। ਇੱਥੇ ਅਸੀਂ ਸਰਕਾਰ ਮੂਹਰੇ ਇਹੀ ਹੱਥ ਜੋੜਦੇ ਆਂ ਵੀ ਬਈ ਆਪਦੇ ਮੁਲਾਜ਼ਮਾਂ ਦਾ ਇੱਥੇ ਗੇੜਾ ਲਵਾਇਆ ਕਰਨ ਤੇ ਇੱਥੋਂ ਮੁੰਡੇ ਫੜਾਇਆ ਕਰਨ। ਉਹ ਜਿਹੜੇ ਫੜੇ ਜਾਣਗੇ, ਉਹ ਆਪੇ ਵੇਚਣ ਵਾਲਿਆਂ ਨੂੰ ਵੀ ਫੜਾਉਣਗੇ। ਤੇ ਸਾਡੇ ਆਂਢੀ ਗੁਆਂਢੀਆਂ ਦੇ ਭਾਂਡੇ ਵੀ ਨਹੀਂ ਛੱਡਦੇ, ਕੋਈ ਮੋਟਰ ਨਹੀਂ ਛੱਡਦੇ। ਘਰ ਛੱਡ ਕੇ ਅਸੀਂ ਦਿਹਾੜੀ ਮਜ਼ਦੂਰੀ ਵੀ ਨਹੀਂ ਕਰ ਸਕਦੇ, ਇੱਕ ਬੰਦਾ ਮਜ਼ਦੂਰ ਦਾ ਰਹਿੰਦਾ ਘਰੇ। ਬਸ ਜੀ ਅਸੀਂ ਹੁਣ ਕੀ ਕਹੀਏ ਤੁਹਾਨੂੰ, ਕਿੰਨੇ ਕੁ ਅਸੀਂ ਕਿੰਨੇ ਕੁ ਨਾਂ ਗਿਣਾਈਏ। ਉਹ ਤਾਂ ਜਦੋਂ ਲਾਉਣ ਵਾਲੇ ਫੜੇ ਜਾਣਗੇ ਨਾ, ਤਾਂ ਉਹ ਆਪੇ ਹੀ ਦੱਸ ਦੇਣਗੇ ਵੀ ਅਸੀਂ ਕਿਤੋਂ ਲਿਆਉਂਦੇ ਆ। ਕਹਿੰਦੇ ਆ ਵੀ ਅਸੀਂ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਡਾ ਇਹ ਕਾਨੂੰਨੀ ਕਾਰਵਾਈ ਸਾਡੀ ਕਰੀ ਜਾਵੇ, ਬੱਚਿਆਂ ਦਾ ਸੁਧਾਰ ਕੀਤਾ ਜਾਵੇ, ਘਰਾਂ ਦਾ ਸੁਧਾਰ ਹੋ ਜੇ, ਮਾਵਾਂ ਭੈਣਾਂ ਦਾ ਸੁਧਾਰ ਹੋ ਜੇ। ਸਾਡੇ ਜੀ ਘੱਟੋ ਘੱਟ ਸੌ ਬੱਚਾ ਮਰ ਗਿਆ ਹੋਣਾ ਮੁੰਡਾ। ਫਲੈਸਾਂ ਚੋਂ ਮੁੱਕਿਆਂ ਨੂੰ ਲਿਆਉਂਦੇ ਆ, ਫਲੈਸਾਂ 'ਚ ਖੜ ਕੇ ਟੀਕੇ ਲਾਉਂਦੇ ਆ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।